G S T two point zero ਯਾਨੀ ਗੁੱਡਸ ਐਂਡ ਸਰਵਿਸਿਜ਼ ਟੈਕਸ। ਸੋ ਹੁਣ ਸਰਕਾਰ ਨੇ ਕੁਝ ਚੁਣਿੰਦਾ ਸਲੈਬ ਰੱਖੇ। ਇੱਕ ਉਹਨਾਂ ਨੇ ਪੰਜ ਪਰਸੈਂਟ ਕੇ ਬਾਰਾਂ ਪਰਸੈਂਟ ਦਾ ਸਲੈਬ ਹੀ ਖਤਮ ਹੋ ਗਿਆ, ਅਠਾਈ ਪਰਸੈਂਟ ਦਾ ਸਲੈਬ ਖਤਮ ਹੋ ਗਿਆ, ਉਹ ਸਾਰਾ ਆਈਟਮ ਅਠਾਰਾਂ ਦੇ ਵਿੱਚ ਆ ਗਏ। ਸਰਕਾਰ ਨੇ ਇੱਕ ਸਲੈਬ ਹੋਰ ਇੰਟਰੋਡਿਊਸ ਕੀਤਾ ਹੈ ਜਿਹੜਾ ਚਾਲੀ ਪਰਸੈਂਟ ਦਾ ਹੈ। G S T reform two point zero plus income tax ਦੇ ਨਾਲ ਸਾਡੇ ਉਪਭੋਗਤਾ ਕੋਲ ਪੈਸਾ ਬਚੇਗਾ, ਦੇ ਨਾਲ ਸਾਡੀ ਡਿਮਾਂਡ ਵਧੇਗੀ। ਡਿਮਾਂਡ ਵਧੇਗੀ ਤਾਂ ਜਿਹੜੀ ਸਾਡੀ ਇਕਨੋਮੀ ਨੂੰ ਇੱਕ ਪੋਜ਼ਿਟਿਵ ਇੰਪੈਕਟ ਆਏਗਾ, ਹੋਰ ਫੈਕਟਰੀਆਂ ਖੁੱਲਣਗੀਆਂ, ਡੋਮੈਸਟਿਕ ਡਿਮਾਂਡ ਵਧੇਗੀ। ਸੋ G S T ਜਿਹੜਾ ਹੈ, ਇਹ ਓਵਰਆਲ ਦੇਸ਼ ਦੀ ਇਕਨੋਮੀ ਲਈ ਇੱਕ ਬੜਾ ਪ੍ਰੋਗਰੈਸਿਵ ਟੈਕਸ ਹੈ।
ਕਿੱਥੇ ਲਾਵਾਂ ਪੈਸਾ? Presented by S B I Mutual Fund, a partner for life.
ਸਵਾਗਤ ਹੈ P T C news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ ਭਵਮੀ ਟਾਈਗਰ ਚੰਡੋਕ ਹੈ ਔਰ ਅਸੀਂ ਆਪਣੀ ਖਾਸ ਫਾਈਨੈਂਸ਼ੀਅਲ ਪੇਸ਼ਕਸ਼ S B I Mutual Fund presents ਕਿੱਥੇ ਲਾਵਾਂ ਪੈਸਾ ਦੇ ਨੈਕਸਟ ਐਪੀਸੋਡ 'ਤੇ ਹਾਜ਼ਰ ਹੋਏ ਹਾਂ। ਔਰ ਅੱਜ ਅਸੀਂ ਬੜਾ ਹੌਟ ਟੌਪਿਕ ਲੈ ਕੇ ਆਏ ਹਾਂ ਜਿਹੜਾ ਤਿੰਨ ਸਤੰਬਰ ਤੋਂ ਡਿਸਕਸ਼ਨ ਦੇ ਵਿੱਚ ਹੈ। ਉਹ ਹੈ ਜਨਾਬ G S T two point zero ਯਾਨੀ ਗੁੱਡਸ ਐਂਡ ਸਰਵਿਸਿਜ਼ ਟੈਕਸ। ਔਰ ਇਹ ਦੋ ਪੁਆਇੰਟ ਜ਼ੀਰੋ ਦਾ ਕੀ ਮਤਲਬ ਹੈ, ਕੀ ਚੇਂਜਸ ਆਏ ਨੇ, ਇਸ ਤੋਂ ਸਮਝਣ ਤੋਂ ਪਹਿਲਾਂ ਆਪਾਂ ਗੱਲ ਕਰੀਏ G S T ਆਈ ਕਦੋਂ ਸੀਗੀ ਔਰ ਉਹਦੇ ਆਉਣ ਦੇ ਬਾਅਦ ਫਰਕ ਕੀ ਪਿਆ। ਇਹਦੇ ਲਈ ਸਾਨੂੰ ਅੱਠ ਸਾਲ, ਸਵਾ ਅੱਠ ਸਾਲ ਪਹਿਲਾਂ ਜਾਣਾ ਪਏਗਾ। ਜੁਲਾਈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਪਹਿਲੀ ਜੁਲਾਈ ਦੋ ਹਜ਼ਾਰ ਸਤਾਰਾਂ ਦੇ ਵਿੱਚ ਦੇਸ਼ ਦੇ ਵਿੱਚ G S T ਯਾਨੀ ਗੁੱਡਸ ਐਂਡ ਸਰਵਿਸਿਜ਼ ਟੈਕਸ, ਜਿਹਨੂੰ ਸਰਕਾਰ ਗੁੱਡ ਐਂਡ ਸਿੰਪਲ ਟੈਕਸ ਦੀ ਤਰੀਕੇ ਨਾਲ ਵੀ ਪੇਸ਼ ਕਰਦੀ ਹੈ, ਇਹ ਇੰਟਰੋਡਿਊਸ ਕੀਤਾ ਗਿਆ ਸੀ। ਇਹਦੇ ਅੰਦਰ ਅਣਗਿਣਤ tax like VAT, service tax ਸਾਰਾ ਮਰਜ ਕਰਕੇ ਇੱਕੋ ਹੀ ਟੈਕਸ ਸਿੰਪਲੀਫਾਈ ਕਰਕੇ G S T ਲਿਆਏ ਸੀਗੇ। ਹਾਲਾਂਕਿ ਸਟੇਟਸ ਟੂ ਇੰਪਾਵਰ ਕਰਨ ਲਈ ਉਹਨਾਂ ਨੇ ਕੁਝ ਆਈਟਮ ਯਾਨੀ ਕਿ ਹਿਊਮਨ ਕੰਜ਼ੰਪਸ਼ਨ ਦੀ ਲਿਕਰ ਤੇ ਪੈਟਰੋਲੀਅਮ ਪ੍ਰੋਡਕਟਸ ਨੂੰ ਐਕਸਕਲੂਡ ਕਰਤਾ ਸੀ। ਉਹ ਹਲੇ ਵੀ ਸਟੇਟ ਦੇ ਟੈਕਸਸ ਦੇ ਪਰਵਿਊ ਦੇ ਵਿੱਚ ਹੈ। ਬਟ ਉਹਦੇ ਇਲਾਵਾ ਤਕਰੀਬਨ ਸਾਰੇ ਆਈਟਮ ਉਹਨਾਂ ਨੇ ਨੀਅਰੈਸਟ ਇਨਕਮ ਜਿਹੜੇ G S T ਦੇ ਸਲੈਬ ਜਾਂ ਸਰਵਿਸ ਟੈਕਸ ਦੇ ਸਲੈਬ ਦੇ ਵਿੱਚ ਸੀਗੇ, ਵੈਟ ਦੇ ਸੀਗੇ, ਉਹਦੇ ਨੇੜੇ ਤੇੜੇ ਲਿਆਏ। ਨੇਮਲੀ ਉਹ ਪਹਿਲਾਂ ਇੱਕ ਸਲੈਬ ਲਿਆਏ ਜ਼ੀਰੋ ਪਰਸੈਂਟ ਦਾ, ਫਿਰ ਲਿਆਏ ਪੰਜ ਪਰਸੈਂਟ ਦਾ। ਮੈਂ ਜੁਲਾਈ ਦੋ ਹਜ਼ਾਰ ਸਤਾਰਾਂ ਦੀ ਗੱਲ ਕਰਾਂ ਜਦ ਇਹ ਸਟਾਰਟ ਹੋਇਆ ਸੀ। ਜ਼ੀਰੋ ਪਰਸੈਂਟ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ ਐਂਡ ਅਠਾਈ ਪਰਸੈਂਟ। ਉਹਦੇ ਇਲਾਵਾ ਜੁਐਲਰੀ ਦਾ ਇੱਕ ਖਾਸ ਟੈਕਸ ਬਣਾਇਆ ਗਿਆ ਸੀਗਾ ਤਿੰਨ ਪਰਸੈਂਟ। ਉਹ ਹਲੇ ਵੀ ਇਸ ਦੋ ਪੁਆਇੰਟ ਜ਼ੀਰੋ ਤੇ ਛੇੜਿਆ ਨਹੀਂ ਗਿਆ। ਉਹ ਇੱਕ ਇੱਕ ਵੱਖਰੀ ਚੀਜ਼ ਹੈ, ਸਿਰਫ ਜੁਐਲਰੀ ਲਈ ਹੀ ਤਿੰਨ ਪਰਸੈਂਟ ਰੱਖਿਆ ਹੋਇਆ ਹੈ ਪ੍ਰੈਜ਼ੈਂਟਲੀ। ਹੁਣ ਸਰਕਾਰਾਂ ਨੇ, ਆਪਣੀ ਸਟੇਟ ਸਰਕਾਰਾਂ ਨੇ ਸਾਰੇ ਨੇ ਮਿਲ ਕੇ, ਕੁਝ ਉਹਨਾਂ ਦੇ ਪ੍ਰੋਬਲਮ ਸੀਗੀਆਂ, ਕੁਝ ਨਹੀਂ ਸੀਗੀਆਂ, ਕੁਝ ਉਹਨਾਂ ਨੇ ਸੁਝਾਅ ਦਿੱਤੇ, ਇਹ ਸਟਰਕਚਰ ਪੈਦਾ ਹੋਇਆ ਉਸ ਟਾਈਮ ਦੇ ਵਿੱਚ ਔਰ ਇਹਨੂੰ ਦੇਸ਼ ਦੇ ਅੱਗੇ ਪ੍ਰੈਜ਼ੈਂਟ ਕੀਤਾ ਗਿਆ ਔਰ ਇੰਪਲੀਮੈਂਟ ਵੀ ਹੋਇਆ।
ਇਹਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਸ਼ੁਰੂ ਕੀਤੀਆਂ ਗਈ ਸੀਗੀਆਂ, ਜਿਵੇਂ I T C ਯਾਨੀ ਇਨਪੁਟ ਟੈਕਸ ਕ੍ਰੈਡਿਟ, ਔਰ ਇਹੋ ਜਿਹੇ ਮੈਕੈਨਿਜ਼ਮ ਦਿੱਤੇ ਗਏ ਸੀ ਤਾਂ ਕਿ ਕਾਸਕੇਡਿੰਗ ਇਫੈਕਟ ਆਫ ਟੈਕਸ ਨਾ ਆਏ। ਕਾਸਕੇਡਿੰਗ ਇਫੈਕਟਸ ਆਫ ਟੈਕਸ ਹੈ, ਸੌ ਰੁਪਏ ਦੀ ਸ਼ੁਰੂ ਹੋਈ ਚੀਜ਼ ਉੱਤੇ ਪੰਜ ਦਸ ਰੁਪਏ ਇੱਕ ਟੈਕਸ ਲੱਗਿਆ, ਫਿਰ ਇੱਕ ਸੌ ਦਸ ਦੇ ਉੱਤੇ ਦਸ ਲੱਗਿਆ। ਉਹਦੇ ਅੰਦਰ ਕੁਝ ਮੈਕੈਨਿਜ਼ਮ ਬਣਾਇਆ ਗਿਆ ਸੀਗਾ ਇਨਪੁਟ ਟੈਕਸ ਕ੍ਰੈਡਿਟ ਦਾ, ਜਿਹਦੇ ਅੰਦਰ ਜੇ ਤੁਸੀਂ ਦਸ ਰੁਪਏ ਟੈਕਸ ਇੱਕ ਵੈਂਡਰ ਨੂੰ ਦੇ ਪਾਉਂਦੇ ਹੋ ਤਾਂ ਤੁਸੀਂ ਸਰਕਾਰ ਕੋਲ ਜਾ ਕੇ ਇਹਨੂੰ ਇਨਪੁਟ ਕਲੇਮ ਕਰ ਸਕਦੇ ਸੀਗੇ ਔਰ ਤੁਸੀਂ ਰਿਮੇਨਿੰਗ ਅਮਾਉਂਟ ਦਾ ਹੀ ਸਰਕਾਰ ਕੋਲ ਟੈਕਸ ਦੇ ਸਕਦੇ ਸੀਗੇ। ਇਹ ਥੋੜਾ ਇਕਨੋਮੀ ਨੂੰ ਫਾਰਮਲਾਈਜ਼ ਬਣਾਉਣ ਦਾ ਤਰੀਕਾ ਸੀ ਔਰ ਇੱਕ ਸ਼ੁਰੂਆਤ ਸੀਗੀ ਕਿ ਸਰਕਾਰ ਜਿਹੜੀ ਹੈ ਇਹਨੂੰ ਹੌਲੇ ਹੌਲੇ ਕਰਕੇ ਘਟਾਏਗੀ ਔਰ ਤਕਰੀਬਨ ਸਾਰੇ ਆਈਟਮਸ ਨੂੰ ਇਹਦੇ ਪਰਵਿਊ ਚ ਪਾਉਣਗੇ। ਉਸ ਟਾਈਮ ਤੇ ਸਟੇਟ ਗਵਰਨਮੈਂਟਸ ਨੇ ਇੱਕ ਲੌਜੀਕਲ ਆਬਜੈਕਸ਼ਨ ਦਿੱਤਾ ਸੀ ਔਰ ਰਾਹ ਮੰਗਿਆ ਸੀ ਸਰਕਾਰ ਤੋਂ ਕਿ ਜਿਹੜਾ ਸਾਨੂੰ G S T ਲਾਗੂ ਕਰਨ ਦੀ ਵਜ੍ਹਾ ਨਾਲ ਲਾਸ ਹੁੰਦਾ ਹੈ, ਉਹ ਸਾਨੂੰ ਕੰਪਨਸੇਟ ਕੀਤਾ ਜਾਏ। ਉਹ ਕੰਪਨਸੇਟ ਕਿੱਦਾਂ ਹੋਇਆ? ਅਠਾਈ ਪਰਸੈਂਟ ਦੀ ਕਈ ਗੁੱਡਸ ਦੇ ਉੱਤੇ ਸਰਕਾਰ ਨੇ ਸੈਸ ਲਗਾਇਆ। ਇਹ ਸੈਸ ਲਗਾਉਣ ਦਾ ਮਤਲਬ ਕੀ ਸੀਗਾ ਕਿ ਜਿਵੇਂ ਗੱਡੀਆਂ ਕੋਈ ਦਸ ਲੱਖ ਤੋਂ ਉੱਤੇ ਤਾਂ ਅਠਾਈ ਪਰਸੈਂਟ ਦਾ G S T ਤਾਂ ਦੇਣਗੇ ਹੀ ਦੇਣਗੇ, ਉਹਦੇ ਅੱਗੇ ਪੰਦਰਾਂ ਪਰਸੈਂਟ ਹੋਰ ਸੈਸ ਦੇਣਗੇ। ਸੋ ਇਹਨੂੰ ਕੰਪਨਸੇਟਰੀ ਸੈਸ ਕਿਹਾ ਗਿਆ ਸੀ ਕਿ ਸਰਕਾਰਾਂ ਨੂੰ, ਸਟੇਟ ਗਵਰਨਮੈਂਟ ਨੂੰ ਜਿਹੜਾ ਲਾਸ ਹੋਏਗਾ, ਜੇ ਸਪੋਜ਼ ਉਹ ਉਹਨਾਂ ਨੇ ਇੱਕ ਸਟੇਟ ਗਵਰਨਮੈਂਟ ਨੇ ਆਪਣੇ ਵੈਟ ਔਰ ਸਰਵਿਸ ਟੈਕਸ ਤੋਂ ਇੱਕ ਲੱਖ ਕਰੋੜ ਦੀ ਕਲੈਕਸ਼ਨ ਕੀਤੀ ਕਿਸੇ ਵੀ ਸਟੇਟ ਨੇ ਔਰ ਉਹਦੇ ਬਾਅਦ ਉਹਨਾਂ ਨੇ ਇੱਕ ਸੌ ਦਸ ਕੀਤੀ, ਤਾਂ ਉਹ ਦਸ ਪਰਸੈਂਟ ਦੇ ਗਰੋਥ ਤੋਂ ਗਰੋ ਕਰ ਰਹੀ ਸੀ। ਸੋ ਜੇ ਉਹਨਾਂ ਨੂੰ ਲੱਗਿਆ ਕਿ G S T ਦੇ ਵਜ੍ਹਾ ਨਾਲ ਉਹਨਾਂ ਕੋਈ ਨੁਕਸਾਨ ਹੋਏਗਾ ਤੇ ਕੰਪਨਸੇਟਰੀ ਸੈਸ ਪੂਰਾ ਕਰੇਗਾ। ਇਹ ਮੈਕੈਨਿਜ਼ਮ ਕੁਝ ਸਾਲਾਂ ਲਈ ਬਣਾਇਆ ਗਿਆ ਸੀ, ਹਮੇਸ਼ਾ ਲਈ ਨਹੀਂ ਸੀਗਾ। ਪਰ ਸਰਕਾਰ ਨੇ ਰਿਅਲਾਈਜ਼ ਕੀਤਾ ਕਿ ਪਿੱਛੇ ਸਾਡੀ ਦੇਸ਼ ਦੀ, ਐਕਚੁਅਲੀ ਦੁਨੀਆ ਦੀ ਇਕਨੋਮੀ ਕੋਵਿਡ ਦੇ ਬਾਅਦ ਪੂਰੀ ਤਰ੍ਹਾਂ ਨਹੀਂ ਹੋਈ ਹੈ, ਹੋਰ ਵੀ ਕਈ ਕਾਰਨ ਰਹੇ ਨੇ ਜਿਹੜੀ ਇਕਨੋਮੀ ਦੇ ਅੰਦਰ ਵੀਕਨੈਸ ਰਹੀ ਹੈ। ਹਾਲਾਂਕਿ ਸਾਡੀ ਦੇਸ਼ ਦੀ ਇਕਨੋਮੀ ਫਿਰ ਵੀ one of the largest fastest growing economy ਹੈ, ਪਰ ਯੈਸ, ਇਹਨੂੰ ਇੰਪਟਸ ਦੇਣਾ ਹੁੰਦਾ, ਹੋਰ ਤਰੀਕੇ ਨਾਲ ਵੀ ਗਰੋ ਕਰਨਾ ਹੁੰਦਾ ਹੈ। ਕੁਝ ਸਾਲਾਂ ਪਹਿਲਾਂ ਸਰਕਾਰ ਨੇ ਕਾਰਪੋਰੇਟ ਨੂੰ ਰਿਵਾਈਵ ਕਰਨ ਲਈ ਉਹਨਾਂ ਦੇ ਜਿਹੜੇ ਇਨਕਮ ਟੈਕਸ ਰੇਟ ਹੈ, ਜਿਨ੍ਹਾਂ ਦਾ ਚਾਰ ਸੌ ਕਰੋੜ ਤੋਂ ਥੱਲੇ ਟਰਨਓਵਰ ਹੈ, ਉਹ ਤੀਹ ਪਰਸੈਂਟ ਤੋਂ ਘਟਾ ਕੇ ਪੱਚੀ ਪਰਸੈਂਟ ਕਰ ਦਿੱਤਾ ਸੀ। ਤੇ ਪਿੱਛੇ ਦੋ ਤਿੰਨ ਸਕਸੈਸਿਵ ਬਜਟਸ ਵਿੱਚ ਤੁਸੀਂ ਦੇਖਿਆ ਹੋਣਾ ਓਲਡ ਰਜੀਮ ਔਰ ਨਿਊ ਰਜੀਮ ਲਿਆ ਕੇ ਨਿਊ ਰਜੀਮ ਨੂੰ ਤੁਸੀਂ ਦੇਖਿਆ ਹੋਣਾ ਕਈ ਸਲੈਬਸ ਉੱਤੇ ਲੈ ਗਏ। ਹੁਣ ਜਿਹੜਾ ਪ੍ਰੈਜ਼ੈਂਟ ਬਜਟ ਆਇਆ ਸੀਗਾ, ਜੋ ਐਪਲੀਕੇਬਲ ਹੈਗਾ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ, ਉਹਨਾਂ ਨੇ ਬਾਰਾਂ ਲੱਖ ਤੱਕ ਤਾਂ ਇਨਕਮ ਟੈਕਸ ਹੀ ਵੇਵ ਕਰਤਾ ਹੈ। ਉਹਦੇ ਬਾਅਦ ਉਹਨਾਂ ਦੇ ਜਿਹੜਾ ਤੀਹ ਪਰਸੈਂਟ ਦਾ ਸਲੈਬ ਹੈ, ਉਹ ਚੌਵੀ ਲੱਖ ਤੇ ਕਰਤਾ, ਯਾਨੀ ਕਿ ਜ਼ੀਰੋ ਟੂ ਫੋਰ ਲੱਖ, ਫੋਰ ਟੂ ਏਟ, ਐਦਾ ਐਦਾ ਕਰਕੇ ਪੰਜ ਪੰਜ ਪਰਸੈਂਟ ਨਾਲ ਵੱਧ ਕੇ ਜ਼ੀਰੋ ਟੂ ਫੋਰ ਜ਼ੀਰੋ ਹੈ, ਚਾਰ ਤੋਂ ਅੱਠ ਪੰਜ ਐਂਡ ਸੋ ਔਨ ਕਰਕੇ ਚੱਲਦਾ ਜਾਂਦਾ ਹੈ। ਚੌਵੀ ਲੱਖ ਦੇ ਬਾਅਦ ਤੀਹ ਪਰਸੈਂਟ ਹੁੰਦਾ ਹੈ। ਬਾਕੀ ਜਿਹੜਾ ਪੰਜਾਹ ਲੱਖ, ਇੱਕ ਕਰੋੜ, ਦੋ ਕਰੋੜ ਦਾ ਜਿਹੜਾ ਸਰਚਾਰਜ ਹੈ, ਉਹ ਤਾਂ ਹੈਗਾ, ਪਰ ਇਹਨਾਂ ਨੇ ਕੁਝ ਲਿਕੁਇਡਿਟੀ ਪ੍ਰਦਾਨ ਕਰਤੀ। ਹੁਣ G S T ਜਿਹੜਾ ਹੈ, ਉਹ ਇਨਡਾਇਰੈਕਟ ਟੈਕਸ ਹੈ। ਤੁਸੀਂ ਕੋਈ ਵੀ ਚੀਜ਼ ਲੋਗੇ, ਹਰ ਇਨਸਾਨ ਅਮੀਰ ਹੋਏ, ਗਰੀਬ ਹੋਏ, ਜੇ ਉਹ ਬਿਸਕਿਟ ਲੈ ਰਿਹਾ ਹੈ, ਉਹ ਸੇਮ ਟੈਕਸ ਹੀ ਦੇ ਰਿਹਾ ਹੈ। ਸੋ ਸਰਕਾਰ ਨੇ ਕੁਝ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਅੱਛੀ ਚੀਜ਼ ਇਹ ਹੈ, ਇਹਦੇ ਅੰਦਰ ਸਟੇਟ ਗਵਰਨਮੈਂਟਸ, because ਇਹ ਜਿਹੜਾ ਫੈਸਲਾ ਹੁੰਦਾ ਹੈ, ਇਹ G S T council ਦੀ ਮੀਟਿੰਗ ਦੇ ਵਿੱਚ ਹੁੰਦਾ ਹੈ। ਸੋ ਜਿਹੜੀ ਤਿੰਨ ਸੈਪਟੈਂਬਰ ਦੀ ਮੀਟਿੰਗ ਜਿਹੜੀ ਦਿੱਲੀ ਬੁਲਾਈ ਗਈ ਸੀਗੀ, ਨਿਰਮਲਾ ਸੀਤਾਰਮਨ ਜਿਨ੍ਹਾਂ ਨੂੰ ਚੇਅਰ ਕਰਦੇ ਸਾਡੇ ਦੇਸ਼ ਦੇ ਜਿਹੜੇ ਫਾਈਨਾਂਸ ਮਿਨਿਸਟਰ ਹੈ, ਉੱਥੇ ਸਾਰੇ ਸਟੇਟਸ ਦੇ, ਕਈ ਸਟੇਟ ਦੇ ਸੀਐਮ ਤੇ ਫਾਈਨਾਂਸ ਮਿਨਿਸਟਰ ਆਉਂਦੇ ਨੇ, ਉਹਨਾਂ ਨੇ ਓਵਰਆਲ ਇੱਕ ਰਜ਼ਾਮੰਦੀ ਕੀਤੀ ਕਿ ਨੰਬਰ ਆਫ ਸਲੈਬਸ ਦੇ ਨਾਲ ਬਹੁਤ ਜ਼ਿਆਦਾ ਕਨਫਿਊਜ਼ਨ ਹੈ, ਇਹ ਪਹਿਲੀ ਗੱਲ ਤਾਂ ਘਟਾਏ ਜਾਣ ਔਰ ਕਾਫੀ ਸਾਰੀਆਂ ਆਈਟਮ ਕਲੱਬ ਕੀਤੀਆਂ ਜਾਣ। ਸੋ ਸਰਕਾਰ ਨੇ ਹੁਣ ਪ੍ਰੀਡੋਮੀਨੈਂਟਲੀ ਥੋੜੇ ਜਿਹੇ ਰੇਟ ਰੱਖਤੇ, ਜ਼ੀਰੋ ਪਰਸੈਂਟ ਯਾਨੀ ਕਿ ਕੋਈ ਰੇਟ ਨਹੀਂ, ਕੋਈ ਟੈਕਸ ਨਹੀਂ, ਪੰਜ ਪਰਸੈਂਟ ਰੱਖਿਆ ਉਹਨਾਂ ਨੇ। ਬਹੁਤ ਸਾਰੇ ਆਈਟਮ ਜਿਹੜੇ ਬਾਰਾਂ ਅਠਾਰਾਂ ਦੇ ਸੀਗੇ, ਉਹ ਪੰਜ ਪਰਸੈਂਟ ਤੇ ਮੂਵ ਕਰਤੇ। ਸਪੈਸ਼ਲੀ ਖਾਣ ਪੀਣ ਦੇ ਆਈਟਮ ਕਈ ਤਾਂ ਉਹਨਾਂ ਨੇ ਜ਼ੀਰੋ ਹੀ ਕਰ ਦਿੱਤੇ, ਕਈ ਉਹਨਾਂ ਦੇ ਜੇ ਬਟਰ ਜਾਂ ਕੋਈ ਹੋਰ ਪ੍ਰੋਡਕਟ ਸੀਗਾ, ਉਹ ਪੰਜ ਪਰਸੈਂਟ ਤੇ ਲਿਆਏ। And in fact insurance, life insurance, health insurance, ਜਿਹਦੇ ਉੱਤੇ ਅਠਾਰਾਂ ਅਠਾਰਾਂ ਪਰਸੈਂਟ, ਟਰਮ ਪਲਾਨ ਦੇ ਉੱਤੇ ਅਠਾਰਾਂ ਪਰਸੈਂਟ ਟੈਕਸ ਸੀ, ਹੈਲਥ ਇੰਸ਼ੋਰੈਂਸ ਦੇ ਉੱਤੇ ਅਠਾਰਾਂ ਸੀ, ਉਹ ਇੰਡੀਵਿਜੂਅਲ ਪਾਲਿਸੀ ਦੇ ਅੰਦਰ ਜ਼ੀਰੋ ਹੀ ਕਰ ਦਿੱਤਾ। ਸੋ ਹੁਣ ਸਰਕਾਰ ਨੇ ਇਹ ਸਾਰੇ ਸਲੈਬਸ ਹਟਾ ਕੇ ਕੁਝ ਚੁਣਿੰਦਾ ਸਲੈਬ ਰੱਖੇ। ਇੱਕ ਉਹਨਾਂ ਨੇ ਪੰਜ ਪਰਸੈਂਟ ਕੇ ਬਾਰਾਂ ਪਰਸੈਂਟ ਦੇ ਸਲੈਬ ਹੀ ਖਤਮ ਹੋ ਗਿਆ, ਪੰਜ ਦੇ ਬਾਅਦ ਅਠਾਰਾਂ ਹੈ, ਅਠਾਈ ਪਰਸੈਂਟ ਦਾ ਸਲੈਬ ਖਤਮ ਹੋ ਗਿਆ, ਉਹ ਸਾਰਾ ਆਈਟਮ ਅਠਾਰਾਂ ਦੇ ਵਿੱਚ ਆ ਗਏ। ਸਰਕਾਰ ਨੇ ਇੱਕ ਸਲੈਬ ਹੋਰ ਇੰਟਰੋਡਿਊਸ ਕੀਤਾ ਹੈ ਜਿਹੜਾ ਚਾਲੀ ਪਰਸੈਂਟ ਦਾ ਹੈ। ਉਹ ਕਿਹੜਾ ਹੈ? ਲਗਜ਼ਰੀ ਗੁੱਡ, ਸਿਨ ਚੀਜ਼ਾਂ ਲਈ, ਜਿਹੜੀਆਂ ਮਹਿੰਗੀਆਂ ਚੀਜ਼ਾਂ ਹੈ, ਜਿਵੇਂ ਐਜ਼ I told you ਦਸ ਲੱਖ ਦੇ ਉੱਤੇ ਕਾਰ ਹੈ, ਕੋਈ ਲਗਜ਼ਰੀ ਆਈਟਮਸ ਹੈਗੇ ਨੇ, ਟੋਬੈਕੋ ਪ੍ਰੋਡਕਟਸ ਹੈਗੇ ਨੇ, ਉਹ ਉਹਨਾਂ ਨੇ ਸਾਰੇ ਚਾਲੀ ਪਰਸੈਂਟ ਦੇ ਉੱਤੇ ਸਿਨ ਗੁੱਡਸ ਨੂੰ ਉਹਨਾਂ ਨੇ ਪਾਤਾ ਹੈ। ਹੁਣ ਫਾਇਦਾ ਇਹਦੇ ਨਾਲ ਇਹ ਹੋਏਗਾ, ਸਟੇਟ ਗਵਰਨਮੈਂਟਸ ਨੂੰ ਪਹਿਲਾਂ ਅਠਾਈ ਪਰਸੈਂਟ ਤੋਂ ਵੱਧ ਇਹ ਸਾਰੀਆਂ ਗੁੱਡਸ ਦੇ ਉੱਤੇ ਨਹੀਂ ਆਂਦਾ ਸੀ। ਇਹਦਾ ਮਤਲਬ ਚੌਦਾਂ ਪਰਸੈਂਟ ਸਟੇਟ ਨੂੰ, ਚੌਦਾਂ ਪਰਸੈਂਟ ਸੈਂਟਰਲ ਗਵਰਨਮੈਂਟ, ਔਰ ਜਿਹੜੀ ਸੈਂਟਰਲ ਗਵਰਨਮੈਂਟ ਉਹ ਕੰਪਨਸੇਟ ਕਰਦੀ ਸੀ। ਨਿਰਮਲਾ ਸੀਤਾਰਮਨ ਜੀ ਨੇ ਇੱਕ ਚੀਜ਼ ਹੋਰ ਕਲੈਰੀਫਾਈ ਕੀਤੀ ਹੈ ਕਿ ਕਹਿੰਦੇ ਜਦ ਤੱਕ ਸਾਡਾ ਪੁਰਾਣਾ ਮੈਕੈਨਿਜ਼ਮ ਸੈੱਟ ਨਹੀਂ ਹੁੰਦਾ, ਕੁਝ ਮਹੀਨੇ ਲਈ, ਤਿੰਨ ਚਾਰ ਮਹੀਨੇ ਲਈ ਹੋ ਸਕਦਾ ਹੈ ਅਸੀਂ ਪੁਰਾਣਾ ਮੈਕੈਨਿਜ਼ਮ ਕੰਟੀਨਿਊ ਕਰੀਏ ਪੰਦਰਾਂ ਪਰਸੈਂਟ, ਪਰ ਉਹਦੇ ਬਾਅਦ ਉਹ ਇਵੈਂਚੁਅਲੀ ਖਤਮ ਹੋ ਜਾਏਗਾ। ਹੁਣ ਸਟੇਟਸ ਨੂੰ ਜਿਹੜਾ ਕੋਈ ਸਿਨ ਗੁੱਡ ਹੈ ਜਾਂ ਲਗਜ਼ਰੀ ਗੁੱਡ ਹੈ, ਵੀਹ ਪਰਸੈਂਟ ਸਟੇਟ ਕੋਲ ਆਏਗਾ, ਵੀਹ ਪਰਸੈਂਟ ਸੈਂਟਰਲ ਕੋਲ ਜਾਏਗਾ। ਇਹਦੇ ਨਾਲ ਹੋਰ ਟਰਾਂਸਪੇਰੈਂਸੀ ਵਧੇਗੀ। ਸੋ ਇਹ ਬੜਾ ਅੱਛਾ ਸਟੈਪ ਹੈ। ਔਰ ਜੇ ਅਸੀਂ ਬਾਹਰ ਦੇ ਮੁਲਕਾਂ ਜਾਈਏ, ਉੱਥੇ ਤਾਂ ਜੀ ਇਸ ਤੋਂ ਵੀ ਜ਼ਿਆਦਾ ਸਿੰਪਲੀਫਾਈਡ G S T, ਉੱਥੇ ਤਾਂ ਕਈ ਕਈ ਕੰਟਰੀਆਂ 'ਚ ਇੱਕੋ ਹੀ ਸਲੈਬ ਹੈ, ਕੋਈ ਵੈਟ ਬੋਲਦਾ ਉਹਨੂੰ, ਕੋਈ G S T ਬੋਲਦਾ। ਜਿਵੇਂ ਸਿੰਗਾਪੁਰ ਜਿਵੇਂ ਕੰਟਰੀ ਸੱਤ ਪਰਸੈਂਟ ਦਾ ਇੱਕ ਫਲੈਟ G S T ਜਾਂ ਵੈਟ ਹੈਗਾ। ਸੋ ਇਹ ਮੈਕੈਨਿਜ਼ਮ ਇਨਸ਼ੋਰ ਕਰਦਾ ਕਿ ਸਾਡੀ ਇਕਨੋਮੀ ਫਾਰਮਲਾਈਜ਼ ਹੋਏ, ਟਰਾਂਸਪੇਰੈਂਸੀ ਵਧੇ। ਸੋ G S T ਜਿਹੜਾ ਹੈ, ਇਹ ਓਵਰਆਲ ਦੇਸ਼ ਦੀ ਇਕਨੋਮੀ ਲਈ ਇੱਕ ਬੜਾ ਪ੍ਰੋਗਰੈਸਿਵ ਟੈਕਸ ਹੈ ਔਰ ਇਹਨੂੰ ਘਟਾਉਣ ਦੇ ਬਾਅਦ ਇੱਕ ਕੰਜ਼ੰਪਸ਼ਨ ਸਾਡੀ ਦੇਸ਼ ਦੀ ਵਧੇਗੀ। ਤੁਸੀਂ ਦੇਖੋ, ਜੇ ਉਹਨਾਂ ਨੇ ਇਨਕਮ ਟੈਕਸ ਦੇ ਸਲੈਬ ਵਧਾਤੇ ਤੇ ਹੱਥ 'ਚ ਪੈਸਾ ਆਇਆ, G S T ਦੇ ਰੇਟਸ ਘਟਾਤੇ ਤੇ ਤੁਹਾਡੇ ਹੱਥ 'ਚ ਪੈਸਾ। ਇਹਦੇ ਨਾਲ ਕੀ ਹੋਏਗਾ? ਸਾਡੀ ਜਿਹੜੀ ਦੇਸ਼ ਦੀ ਕੰਜ਼ੰਪਸ਼ਨ ਹੈ, ਜਿਹੜਾ G S T ਦੋ ਪੁਆਇੰਟ ਜ਼ੀਰੋ ਆਇਆ, ਦੇਸ਼ ਦੀ ਕੰਜ਼ੰਪਸ਼ਨ ਵਧੇਗੀ। ਜਿਹੜੇ ਕੁਇਕ ਸਰਵਿਸ ਰੈਸਟੋਰੈਂਟਸ, ਇਹਨਾਂ ਨੂੰ ਫਾਇਦਾ ਹੋਏਗਾ। ਅਪੈਰਲ ਯਾਨੀ ਕਿ ਕੱਪੜੇ ਪਾਉਣ ਵਾਲੋਂ, ਜਿਹੜੇ ਪਹਿਲਾਂ ਬਾਰਾਂ ਅਠਾਰਾਂ, ਉਹਨਾਂ ਨੂੰ ਰਿਡਿਊਸ ਕਰ ਦਿੱਤਾ ਗਿਆ ਹੈ। ਫੁੱਟਵੇਅਰ, ਵਾਈਟ ਗੁੱਡਸ ਯਾਨੀ ਕਿ ਟੀਵੀ ਗੁੱਡਸ, ਏਸੀ ਦੇ ਵਿੱਚ ਕਈ ਜਗ੍ਹਾ ਤੇ ਅਠਾਈ ਪਰਸੈਂਟ ਦਾ ਟੈਕਸ ਸੀਗਾ, ਏਅਰ ਕੰਡੀਸ਼ਨਰ ਦੇ ਵਿੱਚ, ਸੀਮੈਂਟ ਦੇ ਵਿੱਚ ਅਠਾਈ ਪਰਸੈਂਟ ਸੀਗਾ। ਇਹ ਸਾਰਾ ਹੁਣ ਅਠਾਰਾਂ ਪਰਸੈਂਟ ਤੇ ਲੈ ਆਏ ਆ ਤੇ ਕਾਫੀ ਪੈਸਾ ਜਿਹੜਾ ਐਂਡ ਉਪਭੋਗਤਾ ਹੈ, ਕੰਜ਼ਿਊਮਰ ਹੈ, ਉਹਦੇ ਹੱਥ 'ਚ ਬਚੇਗਾ, ਜਿਹਦੇ ਨਾਲ ਸਾਡੀ ਖਰੀਦ ਫਰੋਖਤ ਬਚਣੀ ਚਾਹੀਦੀ ਹੈ। ਔਰ ਜਿਹੜਾ ਬਹੁਤ ਸਾਡਾ ਅਨਆਰਗੇਨਾਈਜ਼ ਸੈਗਮੈਂਟ ਹੈ, ਜਿਵੇਂ ਮਿਲਕ ਪ੍ਰੋਡਕਟਸ ਹੋ ਗਏ, ਬਿਸਕਿਟ, ਹੇਅਰ ਆਇਲ ਐਟਸੈਟਰਾ, ਉੱਥੇ G S T ਬਹੁਤ ਜ਼ਿਆਦਾ ਸੀਗਾ, ਉਹ ਉਹਨਾਂ ਨੂੰ ਪੰਜ ਪਰਸੈਂਟ ਤੇ ਲਿਆਏ ਨੇ। ਇਹਦੇ ਨਾਲ ਕੰਪਲਾਈਂਸ ਵੀ ਵਧੇਗੀ, ਕਿਉਂਕਿ ਜਦ ਚੀਜ਼ਾਂ ਔਖੀਆਂ ਹੁੰਦੀਆਂ ਤਾਂ ਲੋਕੀ ਅਵੋਇਡ ਕਰਦੇ ਆ ਬਈ ਅਸੀਂ ਇਹ ਬਿੱਲ ਭਰਾਂਗੇ। ਉਹਦੇ ਨਾਲ ਹੋ ਸਕਦਾ ਕਿ ਹੁਣ ਜ਼ਿਆਦਾ ਇਕਨੋਮੀ ਫਾਰਮਲਾਈਜ਼ ਹੋਏ। ਸੋ G S T reform ਦੋ ਪੁਆਇੰਟ ਜ਼ੀਰੋ ਪਲੱਸ ਇਨਕਮ ਟੈਕਸ ਦੇ ਨਾਲ ਸਾਡੇ ਉਪਭੋਗਤਾ ਕੋਲ ਪੈਸਾ ਬਚੇਗਾ, ਇਹਦੇ ਨਾਲ ਸਾਡੀ ਡਿਮਾਂਡ ਵਧੇਗੀ। ਡਿਮਾਂਡ ਵਧੇਗੀ ਤਾਂ ਜਿਹੜੀ ਸਾਡੀ ਇਕਨੋਮੀ ਨੂੰ ਇੱਕ ਪੋਜ਼ਿਟਿਵ ਇੰਪੈਕਟ ਆਏਗਾ, ਹੋਰ ਫੈਕਟਰੀਆਂ ਖੁੱਲਣਗੀਆਂ, ਡੋਮੈਸਟਿਕ ਡਿਮਾਂਡ ਵਧੇਗੀ। ਥੋੜਾ ਜਿਹੀ ਚੀਜ਼ ਸਮਝਣ ਲਈ ਹੈ ਕਿ ਇਹਦੇ ਅੰਦਰ ਕੁਝ ਬਾਈਫਰਕੇਸ਼ਨ ਹੁੰਦੀ ਹੈ। ਜਿਵੇਂ ਤੁਸੀਂ ਕਦੀ ਕੋਈ ਬਿੱਲ ਉਠਾਓਗੇ, ਸਪੈਸ਼ਲੀ ਤੁਸੀਂ ਖਾਣ ਪੀਣ ਦਾ ਕੋਈ ਬਿੱਲ ਉਠਾਇਆ, ਉਹਦੇ ਤੇ ਪੰਜ ਪਰਸੈਂਟ G S T ਲੱਗਦਾ ਹੈ। ਤੁਸੀਂ ਦੇਖੋਗੇ ਉੱਥੇ C G S T ਲਿਖਿਆ ਹੁੰਦਾ ਹੈ, ਇਹ ਹੁੰਦਾ ਜੀ ਸੈਂਟਰਲ G S T। ਫਿਰ ਤੁਸੀਂ ਦੇਖਿਆ ਹੋਣਾ S G S T ਹੁੰਦਾ, ਯਾਨੀ ਕਿ ਸਟੇਟ G S T। Union territory ਜਿਵੇਂ ਚੰਡੀਗੜ੍ਹ ਹੈ ਜਾਂ ਹੋਰ ਹੈ, ਉੱਥੇ U T G S T ਲਿਖਿਆ ਹੁੰਦਾ, ਉਹ ਇੱਕੋ ਹੀ ਚੀਜ਼ ਹੈ। ਸੋ ਪੰਜ ਪਰਸੈਂਟ ਦਾ ਮਤਲਬ ਇਹ ਹੈ ਖਾਣੇ ਦੇ ਵਿੱਚ ਢਾਈ ਪਰਸੈਂਟ ਸਟੇਟ ਗਵਰਨਮੈਂਟ ਦਾ ਔਰ ਢਾਈ ਪਰਸੈਂਟ ਸੈਂਟਰਲ ਗਵਰਨਮੈਂਟ ਦਾ। ਇੱਕ I G S T ਹੁੰਦਾ, ਉਹਨੂੰ ਕਹਿੰਦੇ ਜੀ ਇੰਟਰ ਸਟੇਟ ਸਪਲਾਈਜ਼ ਲਈ। ਜਦ ਤੁਸੀਂ ਦੋ ਇੰਟਰ ਸਟੇਟ ਦੀ ਸਪਲਾਈ ਹੋ ਰਹੀ ਹੈ ਤਾਂ I G S T ਹੁੰਦਾ ਹੈ। ਉਹ ਵੀ ਇੱਕ ਕੈਟਾਗਰੀ ਹੈ ਜਿਹਦੇ ਚ ਇਹ ਕੈਲਕੂਲੇਸ਼ਨ ਹੁੰਦੀ ਹੈ। ਫਿਰ ਇਨਪੁਟ ਟੈਕਸ ਕ੍ਰੈਡਿਟ, ਜਿਹਨੂੰ I T C ਚ ਕਿਹਾ ਗਿਆ, ਜਿਵੇਂ ਤੁਹਾਨੂੰ ਕਿਹਾ ਸੀ ਕਾਸਕੇਡਿੰਗ ਇਫੈਕਟ, ਮਤਲਬ ਪਹਿਲਾਂ tax on tax on tax ਹੁੰਦਾ ਸੀ, ਉਹਨੂੰ ਖਤਮ ਕਰਨ ਦਾ ਇੱਕ ਤਰੀਕਾ ਹੁੰਦਾ ਹੈ ਕਿ ਜਿਵੇਂ ਤੁਸੀਂ ਤੁਹਾਡਾ ਟੈਕਸ ਬਣਿਆ, ਤੁਹਾਨੂੰ ਸਰਕਾਰ ਨੂੰ ਇੱਕ ਲੱਖ ਦੇ ਉੱਤੇ ਅਠਾਰਾਂ ਹਜ਼ਾਰ ਦੇਣਾ ਹੈ, ਪਰ ਤੁਸੀਂ ਕਿਸੇ ਵੈਂਡਰ ਨੂੰ ਪਹਿਲਾਂ ਤੁਸੀਂ ਅਠਾਰਾਂ ਪਰਸੈਂਟ ਦੇ ਚੁੱਕੇ ਹੋ। ਸਪੋਜ਼ ਤੁਹਾਡਾ ਇੱਕ ਲੱਖ ਟੈਕਸ ਦੀ ਲਾਇਬਿਲਿਟੀ ਆਂਦੀ ਹੈ ਔਰ ਇੱਕ ਲੱਖ ਦੇ ਉੱਤੇ ਅਠਾਰਾਂ ਪਰਸੈਂਟ ਅਠਾਰਾਂ ਹਜ਼ਾਰ ਤੁਸੀਂ ਦੇ ਚੁੱਕੇ ਹੋ। ਹੁਣ ਤੁਸੀਂ ਇੱਕ ਲੱਖ ਮਾਈਨਸ ਅਠਾਰਾਂ ਹਜ਼ਾਰ, ਯਾਨੀ ਕਿ ਬਿਆਸੀ ਹਜ਼ਾਰ ਸਰਕਾਰ ਨੂੰ ਜਮ੍ਹਾਂ ਕਰੋਗੇ ਤੇ ਇਹਦੇ ਨਾਲ ਟਰਾਂਸਪੇਰੈਂਸੀ ਵੱਧਦੀ ਹੈ, ਪੂਰੀ ਜਿਹੜੀ ਚੇਨ ਹੈ ਇਹ ਬਹੁਤ ਅੱਛੇ ਤਰੀਕੇ ਨਾਲ ਚੱਲਦੀ ਹੈ। ਸੋ ਸਟਰਕਚਰ ਦਾ ਹੁਣ ਮੈਂ ਤੁਹਾਨੂੰ ਦੱਸ ਚੁੱਕਿਆ, ਜ਼ੀਰੋ ਪਰਸੈਂਟ ਜਿਹੜਾ ਪੰਜ ਪਰਸੈਂਟ, ਬਾਰਾਂ, ਅਠਾਰਾਂ, ਅਠਾਈ ਸੀ, ਇਹ ਕੋਲੈਪਸ ਹੋ ਕੇ ਜ਼ੀਰੋ ਦਾ ਜ਼ੀਰੋ ਹੀ ਰਿਹਾ, ਪੰਜ, ਅਠਾਰਾਂ ਤੇ ਚਾਲੀ ਹੋ ਗਿਆ। ਚਾਲੀ ਸਿਰਫ ਬਹੁਤ ਥੋੜੀ ਜਿਹੀ ਚੀਜ਼ਾਂ 'ਚ ਰੱਖਿਆ ਗਿਆ। ਔਰ ਅਗੇਨ ਰਿਪੀਟ ਕਰ ਰਹੇ ਹਾਂ, liquor products for human consumption plus petroleum products ਇਹਦੇ ਅੰਦਰ ਹਲੇ ਵੀ ਨਹੀਂ ਹੈ, ਉਹ ਫਿਲਹਾਲ ਬਾਹਰ ਦੇ ਪਰਵਿਊ 'ਚ ਹੀ ਚੱਲਦੀ ਜਾ ਰਹੇ ਨੇ।
ਕੰਪਨਸੇਸ਼ਨ ਸੈਸ ਜਿਹੜਾ ਸੀਗਾ, ਹੌਲੇ ਹੌਲੇ ਲਗਜ਼ਰੀ ਆਈਟਮ ਦੇ ਵਿੱਚ, ਕਾਰ ਦੇ ਵਿੱਚ, ਇਹ ਕੁਝ ਟਾਈਮ ਬਾਅਦ ਡਿਸੋਲਵ ਕਰ ਦਿੱਤਾ ਜਾਏਗਾ ਔਰ ਜਿਵੇਂ ਤੁਹਾਨੂੰ ਦੱਸਿਆ, ਚਾਲੀ ਪਰਸੈਂਟ ਦੇ ਅੰਦਰ ਕਈ ਗੁੱਡਸ ਪਾ ਦਿੱਤੇ ਜਾ ਚੁੱਕੇ ਨੇ। ਸੋ ਇਹ ਫਿਫਟੀ ਸਿਕਸਥ G S T council ਦੀ ਮੀਟਿੰਗ ਹੋਈ ਸੀਗੀ, ਤਿੰਨ ਤੇ ਚਾਰ ਸਪਟੈਂਬਰ ਨੂੰ ਕਨਵੀਨ ਸੀ, ਪਰ ਤਿੰਨ ਸਪਟੈਂਬਰ ਤੇ ਹੀ ਮੇਨ ਫੈਸਲੇ ਹੋ ਗਏ ਸੀਗੇ। ਔਰ ਉਹਨਾਂ ਨੇ ਜਿਹੜੀ ਡੇਟ ਆਫ ਇੰਪਲੀਮੈਂਟੇਸ਼ਨ ਬਣਾਈ ਹੈ, ਯਾਨੀ ਕਿ ਤਿੰਨ ਸਪਟੈਂਬਰ ਫੈਸਲਾ ਤੇ ਹੋ ਗਿਆ G S T council ਦੀ ਮੀਟਿੰਗ ਵਿੱਚ। ਆਫ ਕੋਰਸ ਕਈ ਸਟੇਟ ਦੀ ਉਹਦੇ ਅੰਦਰ ਆਪਣੇ ਪੁਆਇੰਟ ਸੀਗੇ ਜਿੱਥੇ ਉਹਨਾਂ ਐਕਸੈਪਟੇਬਲ ਸੀਗਾ, ਨਹੀਂ ਸੀਗਾ, ਪਰ ਸਾਰੀ ਸਟੇਟਸ ਨੂੰ ਫਿਰ ਇੱਕ ਤਰੀਕੇ ਨਾਲ ਲਿਆ ਕੇ, ਉਹਨਾਂ ਨੂੰ ਕਨਵਿੰਸ ਕਰਾ ਕੇ ਇਸ ਚੀਜ਼ ਨੂੰ ਇੰਪਲੀਮੈਂਟ ਕਰਾਇਆ ਗਿਆ। ਸੋ ਬਾਈ ਸਪਟੈਂਬਰ ਦਾ ਦਿਨ ਇਸ ਕਰਕੇ ਚੁਣਿਆ ਗਿਆ ਕਿਉਂਕਿ ਫੈਸਟੀਵਿਟੀ ਸ਼ੁਰੂ ਹੋ ਜਾਂਦੇ ਨੇ, ਨਵਰਾਤਰਿਆਂ ਦਾ ਪਹਿਲਾ ਦਿਨ ਸੀ। ਉਹਨਾਂ ਨੇ ਬਾਈ ਸਪਟੈਂਬਰ ਤੋਂ ਇਸ ਚੀਜ਼ ਨੂੰ ਐਪਲੀਕੇਬਲ ਕੀਤਾ ਹੈ। ਨਾਓ ਜਿਹੜੇ ਬਾਰਾਂ ਪਰਸੈਂਟ ਦੇ ਆਈਟਮ ਸੀਗੇ, ਅੱਸੀ ਤੋਂ ਨੱਬੇ ਪਰਸੈਂਟ ਪੰਜ ਪਰਸੈਂਟ ਤੇ ਹੀ ਮੂਵ ਕਰ ਦਿੱਤੇ ਗਏ ਨੇ। ਬਹੁਤ ਥੋੜੇ ਜਿਹੇ ਆਈਟਮ ਨੇ ਜਿਹੜੇ ਅਠਾਰਾਂ ਪਰਸੈਂਟ ਤੇ ਉੱਤੇ ਚਲੇ ਗਏ ਨੇ। ਜਿਹੜਾ ਚਾਲੀ ਪਰਸੈਂਟ ਦਾ ਸਲੈਬ ਸ਼ੁਰੂ ਕੀਤਾ ਗਿਆ, ਉਹ ਲਗਜ਼ਰੀ ਆਈਟਮ, ਸਿਨ ਤੇ ਡੀਮੈਰਿਟ ਗੁੱਡਸ ਲਈ ਹੈਗਾ। ਸੋ ਇਹਨਾਂ ਨੇ ਨਾਂ ਕੀ ਦਿੱਤਾ ਹੈ ਜੀ? ਪੰਜ ਪਰਸੈਂਟ ਸਲੈਬ ਨੂੰ ਐਸੈਂਸ਼ੀਅਲ ਕਿਹਾ ਗਿਆ, ਮੈਰਿਟ ਗੁੱਡ ਕਿਹਾ ਗਿਆ। ਪੰਜ ਪਰਸੈਂਟ ਸਲੈਬ ਨੂੰ ਮੈਰਿਟ ਕਿਹਾ ਗਿਆ, ਅਠਾਰਾਂ ਪਰਸੈਂਟ ਨੂੰ ਸਟੈਂਡਰਡ ਰੇਟ ਕਿਹਾ ਗਿਆ ਹੈ for most of the G S T goods and ਚਾਲੀ ਪਰਸੈਂਟ ਦਾ ਰੇਟ ਹੈ luxury slash sin slash merit goods ਲਈ। ਕੀ ਚੀਜ਼ਾਂ ਸਸਤੀਆਂ ਹੋਈਆਂ? So milk products, certain dairy items, ਇਹਦੇ ਤੇ ਬਹੁਤ ਇੰਪੈਕਟ ਆਇਆ। ਐਜੂਕੇਸ਼ਨਲ ਲਰਨਿੰਗ ਦੇ ਉੱਤੇ ਚੀਜ਼ਾਂ ਘੱਟ ਹੋਈਆਂ, ਪਰਸਨਲ ਕੇਅਰ ਤੁਹਾਡੀਆਂ ਚੀਜ਼ਾਂ ਘੱਟ ਹੋਈਆਂ, ਹਾਊਸਹੋਲਡ ਗੁੱਡਸ ਇਹਦੇ ਅੰਦਰ ਰੇਟ ਘਟਾਏ ਗਏ ਨੇ, ਕਈ ਚੀਜ਼ਾਂ ਤੇ ਖਤਮ ਹੀ ਕਰ ਦਿੱਤੇ ਗਏ ਨੇ। ਟੋਬੈਕੋ, ਚੂਇੰਗ ਟੋਬੈਕੋ, ਸਿਗਰਟਸ, ਇਹ ਸਾਰੀਆਂ ਚੀਜ਼ਾਂ, ਸਰਟਨ ਬੈਵਰੇਜ, ਉਹਨਾਂ ਦੇ ਉੱਤੇ ਚਾਲੀ ਪਰਸੈਂਟ ਦਾ ਰੇਟ ਕਰ ਦਿੱਤਾ ਗਿਆ ਹੈ। ਐਗਰੀਕਲਚਰ ਮਸ਼ੀਨਰੀ, ਯਾਨੀ ਕਿ ਜਿਹੜਾ ਸਾਡਾ ਖੇਤੀਬਾੜੀ ਦਾ ਕਿਸਾਨ ਕਰਦਾ ਹੈ, ਔਰ ਫਾਰਮਿੰਗ ਇਕਵਿਪਮੈਂਟ, ਯਾਨੀ ਖੇਤੀਬਾੜੀ ਦੇ ਜਿਹੜੇ ਇਕਵਿਪਮੈਂਟ ਨੇ, ਇਹਨਾਂ ਨੂੰ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਤੇ ਰਿਡਿਊਸ ਕਰ ਦਿੱਤਾ ਗਿਆ, ਤਾਂ ਕਾਫੀ ਰਾਹਤ ਦਿੱਤੀ ਗਈ ਹੈ। ਦਵਾਈਆਂ, ਲਾਈਫ ਸੇਵਿੰਗ ਡਰੱਗਸ, ਇਹ ਬਹੁਤ ਵੱਡਾ ਇੱਕ ਇਸ਼ੂ ਸੀਗਾ ਕਿ ਬਈ ਜੀਵਨ ਨੂੰ ਬਚਾਉਣ ਦੀ ਜਿਹੜੀ ਡਰੱਗਸ ਹੈ, ਉਹ ਕਾਫੀ ਟਾਈਮ ਦੀ ਇੱਕ ਮੂਵਮੈਂਟ ਚੱਲ ਰਹੀ ਸੀਗੀ ਕਿ ਬਈ ਇਹਨਾਂ ਨੂੰ ਖਟਾਇਆ ਜਾਣਾ ਹਟਾਇਆ ਜਾਣਾ ਚਾਹੀਦਾ। ਬਹੁਤ ਵੱਡੀ ਰਿਲੀਫ ਦਿੱਤੀ ਗਈ ਹੈ, ਇਹ ਪੰਜ ਪਰਸੈਂਟ ਤੋਂ ਹਟਾਈ ਦਿੱਤੀਆਂ ਗਈਆਂ। Life and health insurance policy, ਤੁਹਾਡਾ ਜਾਣਨਾ ਬਹੁਤ ਜ਼ਰੂਰੀ ਹੈ ਕਿ ਸਪੋਜ਼ ਤੁਸੀਂ ਇਸ ਤੋਂ ਪਹਿਲਾਂ ਦਸ ਹਜ਼ਾਰ ਦਾ ਕੋਈ ਪ੍ਰੀਮੀਅਮ ਦਿੱਤਾ ਹੈ ਹੈਲਥ ਇੰਸ਼ੋਰੈਂਸ ਦਾ, ਉਹਦੇ ਉੱਤੇ ਅਠਾਰਾਂ ਪਰਸੈਂਟ ਯਾਨੀ ਕਿ ਇੱਕ ਹਜ਼ਾਰ ਅੱਠ ਸੌ ਰੁਪਏ ਤੁਹਾਨੂੰ ਗਿਆਰਾਂ ਹਜ਼ਾਰ ਅੱਠ ਸੌ ਦੀ ਜਿਹੜੀ ਪਾਲਿਸੀ ਹੁੰਦੀ ਸੀਗੀ, ਉਹ ਹੁਣ ਦਸ ਹਜ਼ਾਰ ਤੇ ਹੋ ਜਾਏਗੀ। ਇੱਕ ਸਵਾਲ ਬਹੁਤ ਦੇਰ ਦਾ ਆ ਰਿਹਾ ਹੈ ਕਿ ਜੇ ਅਸੀਂ ਲਾਸਟ ਈਅਰ ਪ੍ਰੀਮੀਅਮ ਦਿੱਤਾ ਸੀ ਤਾਂ ਉਹਦਾ ਕੀ ਹੋਏਗਾ? ਉਹਦੀ ਵੀ ਕਲੈਰਿਟੀ ਆ ਗਈ। ਜੇ ਤੁਹਾਡਾ ਪ੍ਰੀਮੀਅਮ ਬਾਈ ਸਤੰਬਰ ਦੇ ਬਾਅਦ ਦਿੱਤਾ ਜਾ ਰਿਹਾ ਹੈ, ਉਹਦੀ ਪਾਲਿਸੀ ਬਾਅਦ 'ਚ ਹੋ ਰਹੀ ਹੈ, ਤੇ ਤੁਹਾਨੂੰ ਕੋਈ G S T ਨਹੀਂ ਦੇਣਾ। ਇਹ ਵੀ ਇੱਕ ਬਹੁਤ ਵੱਡਾ ਰਿਲੀਫ ਹੈ।
ਫਿਰ ਯੂਜ਼ਡ ਕਾਰਸ ਦੇ ਉੱਤੇ ਡਿਕਲੇਅਰਡ ਟੈਰਿਫ ਹੈਗਾ, ਕੁਝ ਹੋਟਲ ਦੇ ਉੱਤੇ ਅਬੋਲਿਸ਼ ਕਰ ਦਿੱਤਾ ਗਿਆ ਹੈ। ਕਈ ਸਾਰੀ ਚੀਜ਼ਾਂ ਚੇਂਜਸ ਹੋਈਆਂ। ਇਹ ਚੀਜ਼ਾਂ ਦਾ ਮਤਲਬ ਕੀ ਹੈ? ਸਭ ਤੋਂ ਪਹਿਲੀ ਗੱਲ ਤਾਂ ਇਹ ਸਿੰਪਲਿਸਿਟੀ ਤੇ ਰੈਸ਼ਨਲਾਈਜੇਸ਼ਨ ਕਰਦੀਆਂ। ਇਹ ਕਾਫੀ ਸਾਰਾ ਹੋ ਸਕਦਾ ਆਉਣ ਵਾਲੇ ਟਾਈਮ ਦੇ ਅੰਦਰ ਕੁਝ ਹੋਰ ਸਲੈਬ ਕੱਟ ਕਰ ਦਿੱਤੇ ਜਾਣ ਜਾਂ ਖਤਮ ਕਰ ਦਿੱਤੇ ਜਾਣ, ਪਰ ਪ੍ਰੈਜ਼ੈਂਟਲੀ ਜੋ ਟੇਬਲ ਤੇ ਹੈਗਾ, fewer slab means simpler taxation. Taxation simple ਹੁੰਦੀ ਹੈ ਤਾਂ ਇਹਦੀ ਜਿਹੜੀ ਕੰਪਲਾਈਂਸ ਹੈ, ਉਹ ਕਾਫੀ ਹੱਦ ਤੱਕ ਵੱਧ ਜਾਂਦੀ ਹੈ। Relief for middle and lower income groups, ਮਤਲਬ ਜਿਹੜਾ you know middle income group ਹੈ, ਉਹਨਾਂ ਨੂੰ ਕਾਫੀ ਹੱਦ ਤੱਕ ਰਾਹਤ ਦਿੱਤੀ ਜਾਂਦੀ ਹੈ। ਜਿਹੜਾ ਲੋਅਰ ਇਨਕਮ ਗਰੁੱਪ ਹੈ, ਉਹਨੂੰ ਵੀ ਇਹਦਾ ਕਾਫੀ ਫਾਇਦਾ ਹੁੰਦੀ ਹੈ। ਇਹਦੇ ਨਾਲ ਕੰਜ਼ੰਪਸ਼ਨ ਵੱਧਦੀ ਹੈ। ਜੇ ਤੁਹਾਡੇ ਹੱਥ 'ਚ ਜ਼ਿਆਦਾ ਪੈਸਾ ਹੋਏਗਾ, ਤੁਸੀਂ ਜ਼ਿਆਦਾ ਚੀਜ਼ਾਂ ਦੀ ਖਰੀਦ ਫਰੋਖਤ ਕਰ ਸਕਦੇ ਹੋ, ਜਾਂ ਜੇ ਤੁਹਾਡੇ ਕੋਲ ਪੈਸੇ ਬਚਦੇ, ਤੁਸੀਂ ਇਨਵੈਸਟਮੈਂਟਸ ਕਰ ਸਕਦੇ ਹੋ। ਐਟ the and ਤੁਹਾਡੇ ਕੋਲ ਪੈਸਾ ਬਚਦਾ ਹੈ। ਸੋ ਜਿਹੜੀ ਤੁਹਾਡੀ ਰੈਵਨਿਊ ਜਿਹੜਾ ਸਰਕਾਰ ਨੂੰ ਹੋ ਸਕਦਾ ਹੈ ਇਹ ਸਾਰੀਆਂ ਚੀਜ਼ਾਂ ਨਾਲ ਕੋਈ ਨੁਕਸਾਨ ਹੁੰਦਾ ਹੈ, ਉਹਦੀ ਭਰਪਾਈ ਕਿੱਦਾਂ ਕਰਨਗੇ ਉਹ? ਜਿਹੜੇ ਤੁਹਾਡੇ ਲਗਜ਼ਰੀ ਐਂਡ ਸਿਨ ਗੁੱਡ ਚਾਲੀ ਪਰਸੈਂਟ ਤੇ ਚਲੇ ਗਏ ਨੇ, ਉਹਦੇ ਉੱਤੇ ਉਹਨਾਂ ਤੋਂ ਭਰਪਾਈ ਹੋਏਗੀ। ਕਾਫੀ ਹੱਦ ਤੱਕ ਜਿਹੜਾ ਸਟੇਟਸ ਐਂਡ ਸੈਂਟਰ ਹੈ, ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਮੈਨੇਜ ਕਰਨਗੇ। ਹੁਣ ਜ਼ੀਰੋ ਪਰਸੈਂਟ, ਨਿਲ, ਪੰਜ ਪਰਸੈਂਟ ਦੇ ਅੰਦਰ most of the essential goods, ਅਠਾਰਾਂ percent standard rate and as I told you ਚਾਲੀ ਪਰਸੈਂਟ ਜਿਹੜਾ ਡੀਮੈਰਿਟ ਗੁੱਡਸ ਲਈ ਹੈਗਾ। ਹੁਣ ਗੱਡੀਆਂ ਦੀ ਗੱਲ ਕਰਦੇ ਆ। ਗੱਡੀਆਂ ਦਸ ਲੱਖ ਤੋਂ ਥੱਲੇ ਪਹਿਲਾਂ ਅਠਾਈ ਪਰਸੈਂਟ ਸੀ, ਉਹ ਅਠਾਰਾਂ ਪਰਸੈਂਟ ਹੋ ਗਿਆ। ਇਹ ਬਹੁਤ ਵੱਡੀ ਰਾਹਤ ਹੈ ਗੱਡੀਆਂ ਸਮਾਲ ਕਾਰਸ ਲਈ ਜਾਂ ਟੂ ਵੀਲਰਸ ਲਈ। ਮੋਸਟਲੀ ਸਾਰੇ ਟੂ ਵੀਲਰਸ ਤੇ ਕਵਰ ਹੋ ਜਾਣਗੇ ਇਹ ਚੀਜ਼ ਲਈ। ਸਟੇਸ਼ਨਰੀ ਐਂਡ ਬੁੱਕਸ ਬਾਰਾਂ ਤੋਂ ਅਠਾਰਾਂ ਸੀਗੀ, ਉਹਨੂੰ ਪੰਜ ਪਰਸੈਂਟ ਤੇ ਲਿਆਇਆ ਗਿਆ। ਸੋ ਇਹ ਵੀ ਕਾਫੀ ਤੁਹਾਨੂੰ ਰਾਹਤ ਮਿਲੇਗੀ। ਮਹਿੰਗਾ ਕੀ ਹੋਇਆ? As I told you, luxury and sin goods, tobacco, paan masala, sugar drinks, high end vehicles, ਯਾਨੀ ਦਸ ਲੱਖ ਤੋਂ ਉੱਤੇ ਜਿਹੜੀ ਗੱਡੀਆਂ ਹੈ, ਉਹਨਾਂ ਦੇ ਉੱਤੇ ਚਾਲੀ ਪਰਸੈਂਟ ਦਾ ਹੋਏਗਾ। ਲੇਕਿਨ ਫਿਰ ਸੈਸ ਵੀ ਤਾਂ ਹਟਾ ਦਿੱਤਾ ਗਿਆ ਹੈ। ਅਠਾਈ ਪਲੱਸ ਪੰਦਰਾਂ ਤਰਤਾਲੀ ਹੁੰਦਾ ਸੀ, ਚਾਲੀ ਕਿਸਮ ਨਾਲ ਉਹ ਵੀ ਸਸਤਾ ਹੀ ਹੋ ਰਿਹਾ, ਚੀਜ਼ਾਂ ਮਹਿੰਗੀ ਨਹੀਂ ਹੋ ਰਹੀ ਗੱਡੀਆਂ। ਫਿਰ ਇਲੈਕਟ੍ਰਿਕ ਵਹੀਕਲਸ, ਉਹਨਾਂ ਤੇ ਕੋਈ ਚੇਂਜ ਨਹੀਂ ਹੈ, ਪੰਜ ਦਾ ਪੰਜ। ਹਾਂਜੀ, ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ਕਿਉਂਕਿ ਹੁਣ ਸਮਾਂ ਆ ਰਿਹਾ ਹੈ ਜਦ ਫੈਸਟੀਵਿਟੀਜ਼ ਆ ਰਹੇ, ਲੋਕੀ ਜੁਐਲਰੀ ਖਰੀਦਦੇ ਆ। ਜਨਾਬ, ਜੁਐਲਰੀ ਪਹਿਲਾਂ ਵੀ ਤਿੰਨ ਪਰਸੈਂਟ ਸੀ ਤੇ ਹੁਣ ਵੀ ਤਿੰਨ ਪਰਸੈਂਟ। ਇਹ ਵਾਹਿਦ ਇੱਕ ਚੀਜ਼ ਹੈ, ਆਈਟਮ ਹੈ, ਜਿਹੜਾ ਹਲੇ ਵੀ ਤਿੰਨ ਪਰਸੈਂਟ ਤੇ ਰੱਖਿਆ ਗਿਆ ਹੈ। ਸੋ ਇਹ ਤੁਹਾਡਾ ਜਾਣਨਾ ਜ਼ਰੂਰੀ ਹੈ ਕਿ ਕੱਲ ਤੁਸੀਂ ਕੋਈ ਜੁਐਲਰੀ ਆਈਟਮ ਲੈਂਦੇ ਹੋ, ਗੋਲਡ ਲੈਂਦੇ ਹੋ, ਸਾਰੇ ਜੇ ਚੀਜ਼ ਦੇ ਉੱਤੇ ਤਿੰਨ ਪਰਸੈਂਟ ਦਾ G S T ਰੱਖਿਆ ਗਿਆ ਹੈ। ਸੋ ਇਸ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਕਿ G S T ਦੇ ਅੰਦਰ ਕੀ ਚੇਂਜਸ ਹੋਏ ਨੇ ਔਰ ਤੁਹਾਡੇ ਉੱਤੇ ਕੀ ਇੰਪੈਕਟ ਆਂਦਾ ਹੈ। ਸਾਨੂੰ ਇਹ ਲੱਗਦਾ ਕਿ ਓਵਰਆਲ ਇਕਨੋਮੀ ਨੂੰ ਕਾਫੀ ਇਹਦਾ ਫਾਇਦਾ ਹੋਏਗਾ ਔਰ ਜੇ G S T ਲੋਕਾਂ ਨੂੰ ਲੱਗਦਾ ਹੈ ਕਿ ਸਰਕਾਰ ਦੀ ਕਲੈਕਸ਼ਨ ਸਮਝੋ ਪੌਣੇ ਦਾ ਪੌਣੇ ਦੋ ਲੱਖ ਕਰੋੜ ਸੀਗੀ, ਇੱਕ ਸੱਠ ਸੀਗੀ, ਇੱਕ ਅੱਸੀ ਸੀਗੀ, ਕਿ ਉਹ ਘਟੇਗੀ?
ਹੋ ਸਕਦਾ ਹੈ ਪਹਿਲੇ ਕੁਝ ਦੋ ਤਿੰਨ ਮਹੀਨੇ ਦੇ ਵਿੱਚ ਇਹਦਾ ਇੰਪੈਕਟ ਆਏ, ਪਰ overall most of the economist agree ਕਿ ਇਹਦੇ ਬਾਅਦ ਇਹ ਇੰਪੈਕਟ ਨਹੀਂ ਆਏਗਾ, ਤਕਰੀਬਨ ਇਸੀ ਲੈਵਲ ਤੇ ਖਾਤੇ ਖੜੇ ਹੋ ਜਾਣਗੇ, ਕਿਉਂਕਿ ਕੰਜ਼ੰਪਸ਼ਨ ਵੱਧ ਜਾਏਗੀ ਔਰ ਕਾਫੀ ਸਾਰੀ ਕੰਪਲਾਈਂਸ ਵੱਧ ਜਾਏਗੀ। ਹੋ ਸਕਦਾ ਹੈ ਕਈ ਕਈ ਬਿਜ਼ਨਸ ਵਿੱਚ ਲੋਕੀ ਫਾਰਮਲ ਇਕਨੋਮੀ 'ਚ ਨਹੀਂ ਹੁੰਦੇ, ਉਹ ਨਹੀਂ ਦਿੰਦੇ ਸੀ G S T। ਹੁਣ ਉਹ ਕਹਿਣਗੇ ਜੀ ਪੰਜ ਪਰਸੈਂਟ ਹੀ G S T ਅਸੀਂ ਭਰ ਲਈਏ ਔਰ ਬੈਟਰ ਹੈ ਕਿ ਇਹਦੇ ਉੱਤੇ ਜਿਹੜਾ ਲੌਜੀਕਲ ਟੈਕਸ ਹੈ ਉਹ ਦੇ ਦਿੰਨੇ ਆ। ਸੋ ਇਹਦੇ ਨਾਲ ਇਹ ਚੀਜ਼ਾਂ ਦਾ ਫਾਇਦਾ ਹੋਏਗਾ, rationalization, lesser slabs, better compliance, more consumption and more formalization of the economy and more money in the hands of the consumer. ਸੋ ਇਹ ਕਾਫੀ ਹੱਦ ਤੱਕ ਅੱਛਾ ਫੈਸਲਾ ਸਰਕਾਰ ਦਾ। ਉਹ ਡਿਬੇਟੇਬਲ ਗੱਲ ਹੈ ਕਿ ਉਹ ਅੱਜ ਲਿਆਏ ਨਹੀਂ, ਪਹਿਲਾਂ ਲਿਆ ਸਕਦੇ ਸੀ ਜਾਂ ਉਹਦਾ ਲਿਆ ਸਕਦੇ, ਉਹ ਇੱਕ ਡਿਫਰੈਂਟ ਟੌਪਿਕ ਔਰ ਡਿਸਕਸ਼ਨ ਹੈ। ਮੈਂ ਮੂਲਤਾ ਗੱਲ ਕਰ ਰਿਹਾ, ਇਹ right step in the right direction ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਹੁਣ ਜਦ ਫਿਊਚਰ ਜਿਹੜੀਆਂ G S T council ਦੀ ਮੀਟਿੰਗ ਹੋਣਗੀਆਂ, ਸਟੇਟ ਗਵਰਨਮੈਂਟਸ ਔਰ ਸੈਂਟਰਲ ਗਵਰਨਮੈਂਟ ਹੋਰ ਵਿਚਾਰ ਕਰਨਗੀਆਂ ਕਿ ਇਹਨਾਂ ਨੂੰ ਕਿੱਦਾਂ ਹੋਰ ਰੈਸ਼ਨਲਾਈਜ਼ ਕਰ ਸਕਦੇ ਹਾਂ, ਘਟਾ ਸਕਦੇ ਹਾਂ, ਔਰ ਜਿਹੜੇ ਹੁਣ ਤਿੰਨ ਚਾਰ ਸਲੈਬ ਜਾਂ ਜਿਹੜੇ ਘਟ ਗਏ ਨੇ, ਉਹਦੇ 'ਚ ਵੀ ਹੋ ਸਕਦਾ ਕੋਈ ਇੱਕ ਅੱਧ ਮਰਜ ਹੋ ਜਾਏ ਜਾਂ ਹੋਰ ਕਈ ਆਈਟਮਾਂ ਅਠਾਰਾਂ ਤੋਂ ਪੰਜ ਪਰਸੈਂਟ ਦੇ ਵਿੱਚ ਆ ਜਾਣ। ਸੋ ਓਵਰਆਲ ਇਹ ਅੱਛਾ ਪੋਜ਼ਿਟਿਵ ਸਟੈਪ ਹੈ ਔਰ ਸਾਡੀਆਂ ਸਾਰੀਆਂ ਸਟੇਟ ਗਵਰਨਮੈਂਟਸ ਨੇ ਇਹਨਾਂ ਨੂੰ ਇੱਕ ਅੱਛੇ ਤਰੀਕੇ ਨਾਲ ਲਿੱਤਾ ਹੈ। ਹੁਣ ਜਿਵੇਂ ਕਿ ਮੈਂ ਤੁਹਾਨੂੰ ਆਈਡੀਆ ਦਿੱਤਾ, ਸ਼ੋਅ ਦੇ ਐਂਡ ਦੇ ਵਿੱਚ ਮੈਂ ਤੁਹਾਡੇ ਕੋਲ ਕੋਈ ਇੱਕ ਇੰਟਰਸਟਿੰਗ ਫੈਕਟ ਦੇ ਕੇ ਜਾਣਾ। ਉਹ ਇੰਟਰਸਟਿੰਗ ਫੈਕਟ ਕੀ ਹੈ? G S T ਜਦੋਂ ਇਹ ਅਨਾਉਂਸ ਹੋਈ ਹੈ ਗੱਡੀਆਂ ਲਈ ਕਿ ਬਈ ਇਹ ਅਠਾਈ ਤੋਂ ਅਠਾਰਾਂ ਹੋ ਜਾਣਗੀਆਂ ਔਰ ਇਹ ਜਿਹੜਾ ਸੈਸ ਹੈ ਉਹ ਹਟ ਕੇ ਚਾਲੀ ਤੇ ਚਲੇ ਜਾਏਗਾ, ਤੇ ਬੈਸਟ ਚੀਜ਼ ਜਿਹੜੀ ਹੋਈ ਹੈ ਉਹ ਇਹ ਹੋਈ ਹੈ ਕਿ ਗੱਡੀਆਂ ਦੀ ਬੁਕਿੰਗ ਬਹੁਤ ਦਬ ਕੇ ਹੋਈ ਹੈ। ਇੱਕ ਇਹ ਡੇਟਾ ਆਇਆ ਸੀਗਾ ਦੈਟ ਇੰਨੀ ਸਰਜ ਹੋਈ ਹੈ ਕਿ ਟਾਟਾ ਮੋਟਰਸ ਨੇ ਦਸ ਹਜ਼ਾਰ ਗੱਡੀਆਂ ਵੇਚੀ ਇੱਕ ਦਿਨ ਦੇ ਵਿੱਚ, ਮਾਰੂਤੀ ਸੁਜ਼ੂਕੀ ਨੇ ਬਹੁਤ ਸਾਲਾਂ ਦਾ ਆਪਣਾ ਟਾਰਗੇਟ ਪੈਂਤੀ ਸਾਲਾਂ ਦਾ ਕਹਿੰਦੇ ਅਚੀਵ ਕੀਤਾ ਔਰ ਹੁੰਡਈ ਨੇ ਤਕਰੀਬਨ ਗਿਆਰਾਂ ਹਜ਼ਾਰ ਗੱਡੀਆਂ ਜਿਹੜੀਆਂ ਉਹ ਵੇਚੀਆਂ। ਇਹ ਸਰਜ ਸ਼ੋ ਕਰਦੀ ਹੈ। ਹੋ ਸਕਦਾ ਤੁਸੀਂ ਕਹੋ ਜੀ ਇਹ ਗੱਡੀਆਂ ਤਾਂ ਲੋਕਾਂ ਨੇ ਪਹਿਲਾਂ ਵੀ ਲੈਣੀਆਂ ਸੀ, ਹੁਣ ਲੈ ਲਈਆਂ, ਹੋ ਸਕਦਾ ਹੈ, ਲੇਕਿਨ ਇਹ ਵੀ ਪੋਸੀਬਲ ਹੈ ਕਈ ਲੋਕੀ ਜਿਹੜੀ ਗੱਡੀਆਂ ਦਾ ਡਿਸੀਜਨ ਡਿਲੇ ਕਰਕੇ ਬੈਠੇ ਸੀਗੇ, ਉਹ ਇਹਨਾਂ ਨੂੰ ਪ੍ਰੀਪੋਨ ਕਰ ਗਏ ਔਰ ਲੋਅਰ G S T ਦਾ ਫਾਇਦਾ ਉਠਾ ਗਏ। ਸੋ ਓਵਰਆਲ ਇਹਦੀ ਪਰਸੈਪਸ਼ਨ ਅੱਛੀ ਹੈ, ਪਰ ਇਹਨੂੰ ਗਰਾਊਂਡ ਲੈਵਲ ਤੇ ਹਲੇ ਸਮਝਣ ਨੂੰ, ਇੰਪੈਕਟ ਆਉਣ ਨੂੰ ਟਾਈਮ ਲੱਗੇਗਾ, ਕਿਉਂਕਿ ਬਾਈ ਸਪਟੈਂਬਰ ਹਲੇ ਥੋੜੇ ਦਿਨ ਪਹਿਲਾਂ ਹੀ ਇਹ ਡੇਟ ਗਈ ਹੈ ਤੇ ਲੋਕੀ ਇਹਦਾ ਹਲੇ ਵੀ ਅੰਡਰਸਟੈਂਡ ਕਰ ਰਹੇ ਨੇ। ਪਰ ਯੈਸ, ਸਾਡੀ ਪਰਚੇਜ਼ਿੰਗ ਪਾਵਰ ਇਹਦੇ ਨਾਲ ਵਧੇਗੀ, ਕੰਜ਼ੰਪਸ਼ਨ ਵਧੇਗੀ ਔਰ ਸਾਡੀ ਓਵਰਆਲ ਇਕਨੋਮੀ ਲਈ ਇੱਕ ਇਹ ਬਹੁਤ ਪੋਜ਼ਿਟਿਵ ਫੀਚਰ ਹੈ ਐਂਡ ਲੁਕਿੰਗ ਫਾਰਵਰਡ ਕਿ ਸਾਡੇ ਕੋਲ ਹੋਰ ਵੀ ਰੈਸ਼ਨਲਾਈਜ਼ G S T ਆਵੇ ਇਨ ਫਿਊਚਰ।
ਤੁਹਾਡਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਕਾਫੀ ਅੱਛਾ ਫੀਡਬੈਕ ਭੇਜ ਰਹੇ ਹੋ ਔਰ ਇਸ ਈਮੇਲ ਆਈਡੀ ਦੇ ਉੱਤੇ ਆਪਣਾ ਫੀਡਬੈਕ ਭੇਜਦੇ ਰਹੋ। ਅਸੀਂ ਨਵੇਂ ਐਪੀਸੋਡਸ ਬਣਾਵਾਂਗੇ। ਪੁਰਾਣੇ ਐਪੀਸੋਡਸ ਦੇ ਅੰਦਰ ਵੀ ਜੇ ਤੁਹਾਨੂੰ ਕੁਝ ਕਲੈਰਿਟੀ ਚਾਹੀਦੀ ਆ, ਤੁਸੀਂ ਚਾਹੁੰਦੇ ਹੋ ਕਿ ਅਸੀਂ ਇਹ ਪਾਰਟ ਡਿਸਕਸ ਕੀਤਾ ਸੀ, ਹੁਣ ਅਸੀਂ ਨੈਕਸਟ ਲੈਵਲ ਦੀ ਡਿਸਕਸ਼ਨ ਕਰੀਏ, ਤੁਸੀਂ ਬਿਲਕੁਲ ਆਪਣੇ ਸੁਝਾਅ ਭੇਜੋ, ਸੁਜੈਸ਼ਨ, ਕੁਐਰੀ ਸਭ ਕੁਝ ਭੇਜੋ। ਬਾਕੀ ਦੇਸ਼ ਦੁਨੀਆ ਦੀ ਖਬਰਾਂ ਲਈ ਬਨੇ ਰਹੋ PTC News ਨਾਲ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।